ਅੱਜ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਡਾਇਰੈਕਟੋਰੇਟ ਪਸਾਰ ਸਿੱਖਿਆ, ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ, ਖੋਜ ਅਤੇ ਖੇਤੀ ਪਸਾਰ ਸਿੱਖਿਆ ਮਾਹਿਰਾਂ ਦੀ ਇੱਕ ਸਾਂਝੀ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਇਸ ਵਰਕਸ਼ਾਪ ਦਾ ਮੁੱਖ ਉਦੇਸ਼ ਪਸਾਰ ਸਿੱਖਿਆ ਮਾਹਿਰਾਂ ਵੱਲੋਂ ਜ਼ਮੀਨੀ ਪੱਧਰ 'ਤੇ ਪਾਣੀ ਅਤੇ ਮਿੱਟੀ ਨੂੰ ਬਚਾਉਣ ਲਈ ਕੀਤੀਆਂ ਜਾ ਰਹੀਆਂ ਸਕੀਮਾਂ, ਜੋ ਜ਼ਮੀਨੀ ਪੱਧਰ 'ਤੇ ਕਿਸਾਨਾਂ ਦੇ ਖੇਤਾਂ ਵਿੱਚ ਲਾਗੂ ਕੀਤੀਆਂ ਜਾਂਦੀਆਂ ਨੇ, ਅਤੇ ਇਸ ਤੋਂ ਇਲਾਵਾ ਨਵੀਆਂ ਸਿਫਾਰਸ਼ਾਂ ਜੋ ਯੂਨੀਵਰਸਿਟੀ ਦੇ ਵੱਲੋਂ ਟਰਾਇਲ ਕਰਨ ਉਪਰੰਤ ਕਿਸਾਨ ਵੀਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਲਈ ਵਿਭਾਗ ਦਾ ਕੀ ਰੋਲ ਹੋ ਸਕਦਾ, ਉਸ ਵਿਸ਼ੇ 'ਤੇ ਵੀ ਅੱਜ ਇਸ ਵਰਕਸ਼ਾਪ ਦੇ ਵਿੱਚ ਚਰਚਾ ਕੀਤੀ ਗਈ।
ਅੱਜ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇੱਕ research and extension specialist workshop ਜਿਹੜੀ ਕਰ ਰਹੇ ਹਾਂ for soil and water conservation. ਇਹ ਜਿਹੜੀ ਵਰਕਸ਼ਾਪ ਹੈਗੀ, ਇਹ ਇੱਦਾਂ ਦੀ ਵਰਕਸ਼ਾਪ ਹੈ ਜਿਹਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਇੰਟਿਸਟ, ਸਾਡੇ ਐਕਸਟੈਂਸ਼ਨ ਸਪੈਸ਼ਲਿਸਟ ਅਤੇ ਪੰਜਾਬ ਦਾ ਜਿਹੜਾ soil and water conservation department ਹੈ, ਉਹ ਜਿਹੜੇ ਸਾਇੰਟਿਸਟ ਨੇ, ਐਡਮਿਨਿਸਟ੍ਰੇਟਰ ਨੇ, ਉਹ ਇਕੱਠੇ ਬੈਠੇ ਨੇ। ਇਹਦਾ ਮੁੱਖ ਉਦੇਸ਼ ਇਹ ਹੈ ਕਿ ਸਾਡੇ ਪੰਜਾਬ ਦੀਆਂ ਦੋ ਵੱਡੀਆਂ ਪ੍ਰੋਬਲਮਸ ਨੇ। ਇੱਕ ਤਾਂ ਸਾਡਾ ਪਾਣੀ ਘੱਟ ਰਿਹਾ ਹੈਗਾ, ਦੂਜੀ ਜਿਹੜੀ ਸਾਡੀ ਸੋਇਲ ਦੀ ਹੈਲਥ ਹੈ, ਉਹਦਾ ਵੀ ਸਾਨੂੰ ਕੰਸਰਨ ਹੈ ਕਿ ਅਸੀਂ ਜਿਹੜੀ ਸਾਡੀ ਪ੍ਰੋਡਕਟਿਵਿਟੀ ਹੈ, ਪ੍ਰੋਡਕਸ਼ਨ ਹੈ ਵੀਟ ਰਾਈਸ ਦੀ, ਉਹ ਵਰਲਡ ਦੇ ਵਿੱਚ ਹਾਈਐਸਟ ਹੈ। ਸੋ ਉਹਦੇ ਨਾਲ ਸਾਡੀ ਸੋਇਲ ਦੀ ਹੈਲਥ ਡਿਟੀਰੀਓਰੇਟ ਹੁੰਦੀ ਹੈ, ਉਹਨੂੰ ਅਸੀਂ ਕਿਵੇਂ ਕਾਇਮ ਰੱਖਣਾ। ਸੋ ਜਿਵੇਂ ਗੱਲਾਂ ਕਰ ਰਹੇ ਸੀ, ਪਾਣੀ ਅਸੀਂ ਕਿਵੇਂ ਬਚਾਉਣਾ, ਸਾਡੇ ਜਿਹੜੇ ਸਾਇੰਟਿਸਟ ਨੇ ਉਹਨਾਂ ਨੂੰ ਰਿਸਰਚ ਕਰਨ ਵਾਸਤੇ ਇੱਕ ਮੁੱਦਾ ਮਿਲ ਜਾਂਦਾ, ਫਿਰ ਅਸੀਂ ਉਹ 'ਤੇ ਰਿਸਰਚ ਕਰਦੇ ਹਾਂ, ਉਹਦੇ ਸੋਲੂਸ਼ਨ ਵਾਪਸ ਕਰਦੇ ਹਾਂ। ਇੱਕ ਤਾਂ ਅਸੀਂ ਕ੍ਰੌਪ ਡਿਵਰਸੀਫਿਕੇਸ਼ਨ ਦੀ ਪਲਾਨ ਕਰ ਰਹੇ ਹਾਂ, ਗਵਰਨਮੈਂਟ ਬਹੁਤ ਸਪੋਰਟ ਕਰ ਰਹੀ ਕ੍ਰੌਪ ਡਿਵਰਸੀਫਿਕੇਸ਼ਨ ਪਲਾਨ, ਕਿ ਝੋਨਾ ਜਿਹੜਾ ਸਭ ਤੋਂ ਜ਼ਿਆਦਾ ਪਾਣੀ ਪੀਂਦਾ ਉਹਨੂੰ ਅਸੀਂ ਕਿਵੇਂ ਘਟਾਈਏ ਅਤੇ ਜਿਹੜੀਆਂ ਆਲਟਰਨੇਟਿਵ ਕ੍ਰੌਪਸ ਨੇ ਉਹ ਝੋਨੇ ਦੀਆਂ, ਉਹਨਾਂ ਨੂੰ ਕਿਵੇਂ ਵਧਾਈਏ। ਦੂਜਾ, ਅੱਜ ਕੱਲ੍ਹ ਅਸੀਂ ਵੇਖਦੇ ਹਾਂ ਕਿ ਪੰਜਾਬ ਗਵਰਨਮੈਂਟ ਵੀ ਇਸ ਡਿਪਾਰਟਮੈਂਟ ਦੇ ਜ਼ਰੀਏ ਜਿਹੜੀਆਂ ਸਾਡੀਆਂ ਨਹਿਰਾਂ ਸੀ ਜਾਂ ਖਾਲ ਸੀ, ਸੂਏ ਸੀ, ਉਹ ਕਾਫੀ ਦੇਰ ਤੋਂ ਬੰਦ ਪਏ ਸੀ। ਉਹ ਹੁਣ ਇਸ ਗਵਰਨਮੈਂਟ ਦੇ ਵਿੱਚ ਕਾਫੀ ਉੱਤੇ ਕੰਮ ਹੋ ਰਿਹਾ ਕਿ ਲੋਕ ਕਹਿੰਦੇ ਨੇ ਕਿ ਕਈ ਕਈ ਸਾਲਾਂ ਤੋਂ, 20-20 ਸਾਲ ਤੋਂ ਸਾਨੂੰ ਤਾਂ ਪਤਾ ਹੀ ਨਹੀਂ ਸੀ ਇੱਥੇ ਖਾਲ ਹੈ ਸੀ ਜਾਂ ਸੂਆ ਹੈ ਸੀ। ਗਵਰਨਮੈਂਟ ਇਸ ਡਿਪਾਰਟਮੈਂਟ ਦੇ ਥਰੂ ਉਹਨਾਂ ਨੂੰ ਜਿਹੜੀ ਕਿ ਕਲੀਨ ਕਰ ਰਹੀ ਹੈ, ਅਪਗ੍ਰੇਡ ਕਰ ਰਹੀ ਹੈਗੀ, ਤਾਂ ਕਿ ਅਸੀਂ ਜਿਹੜਾ ਨਹਿਰੀ ਪਾਣੀ ਹੈ ਉਹਨੂੰ ਜ਼ਿਆਦਾ ਵਰਤੀਏ ਅਤੇ ਜਿਹੜਾ ਸੋਇਲ ਵਾਟਰ ਹੈ ਅਸੀਂ ਟਿਊਬਵੈੱਲਾਂ ਨਾਲ ਕੱਢਦੇ ਹਾਂ, ਉਹਨੂੰ ਘੱਟ ਵਰਤੀਏ। ਅਤੇ ਯੂਨੀਵਰਸਿਟੀ ਵੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਜਿਹੜੀਆਂ ਵਾਟਰ ਸੇਵਿੰਗ ਟੈਕਨੋਲੋਜੀ, ਜਿਵੇਂ ਸ਼ੋਰਟ ਡਿਊਰੇਸ਼ਨ ਰਾਈਸ ਦੀਆਂ ਵਰਾਇਟੀਆਂ ਕੱਢ ਰਹੇ ਹਾਂ, drip irrigation, sprinkler irrigation, sub surface irrigation, ਇਸੇ ਤਰ੍ਹਾਂ ਅਸੀਂ ਸਰਫੇਸ ਸੀਡਿੰਗ ਆਫ ਵੀਟ, ਇਹ ਸਾਰਾ ਕਰ ਰਹੇ ਹਾਂ ਤਾਂ ਕਿ ਅਸੀਂ ਪਾਣੀ ਜਿਹੜਾ ਹੈਗਾ ਉਹ ਬਚਾਈਏ। ਸੋ ਮੁੱਖ ਉਦੇਸ਼ ਇਹੀ ਹੈ ਕਿ ਇਹਨਾਂ ਜੋ ਅੱਜ ਵੀ ਪਾਰਟੀਸਪੈਂਟ ਆਏ ਨੇ, ਇਹਦੇ ਵਿੱਚ ਕੋਈ 326 ਪਾਰਟੀਸਪੈਂਟ ਆਏ ਨੇ ਮਹਿਕਮੇ ਵੱਲੋਂ ਤੇ ਸਾਡੀ ਯੂਨੀਵਰਸਿਟੀ ਵੱਲੋਂ। ਹਰ ਇੱਕ ਜ਼ਿਲ੍ਹੇ ਦੀਆਂ ਤੇ ਬਲਾਕ ਲੈਵਲ ਦੀਆਂ, ਤਹਿਸੀਲ ਲੈਵਲ ਦੀਆਂ ਕੀ ਪ੍ਰੋਬਲਮਸ ਨੇ ਤੇ ਅਸੀਂ ਉਹਦੇ ਸੋਲੂਸ਼ਨ ਲੱਭਾਂਗੇ ਤਾਂ ਕਿ ਅਸੀਂ ਆਪਣਾ ਪਾਣੀ ਵੀ ਬਚਾਈਏ, ਮਿੱਟੀ ਹੈ ਜਿਹੜੀ ਉਹਦੀ ਸਿਹਤ ਨੂੰ ਵੀ ਬਰਕਰਾਰ ਰੱਖੀਏ।
ਅੱਜ ਦੀ ਸਾਡੀ ਇਹ ਜੋ ਵਰਕਸ਼ਾਪ ਹੈ ਸੋਇਲ ਐਂਡ ਵਾਟਰ ਕੰਜ਼ਰਵੇਸ਼ਨ the, Punjab agriculture university ਵੱਲੋਂ ਰੱਖੀ ਗਈ ਹੈ। ਇਸ ਦੇ ਸੰਬੰਧ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਵਰਕਸ਼ਾਪ ਦੇ ਦੌਰਾਨ ਵਿਭਾਗ ਵੱਲੋਂ ਅਲੱਗ-ਅਲੱਗ ਟੈਕਨੀਕ ਜੋ ਫਾਰਮਰ ਨੂੰ ਦਿੱਤੀਆਂ ਜਾ ਰਹੀਆਂ ਹਨ, ਕੀ ਕੀ ਸਕੀਮਸ ਡਿਪਾਰਟਮੈਂਟ ਦੀਆਂ ਹੈਗੀਆਂ ਹਨ ਤੇ ਉਹਨਾਂ ਦੇ ਵਿੱਚ ਫਾਰਮਰ ਨੂੰ ਕੀ ਕੀ ਬੈਨੀਫਿਟ ਹੋਏਗਾ, ਸਾਰੇ ਹੀ ਇਹ ਡਿਟੇਲ ਦੇ ਵਿੱਚ ਇਹਦੀ ਸਾਰੀ ਗੱਲਬਾਤ ਅੱਜ ਕੀਤੀ ਜਾਏਗੀ। ਤੇ ਅਲੱਗ-ਅਲੱਗ ਸਕੀਮਾਂ ਜੋ ਵੀ, ਜਿਵੇਂ ਅਸੀਂ underground pipeline, micro irrigation, water recharging structure ਵਗੈਰਾ, STP ਤੋਂ ਇਰੀਗੇਸ਼ਨ ਦੇ ਪ੍ਰੋਜੈਕਟ ਸਾਡੇ ਵੱਲੋਂ ਬਣਾਏ ਜਾ ਰਹੇ ਆ। ਪੌਂਡ ਇਰੀਗੇਸ਼ਨ ਦੇ ਪ੍ਰੋਜੈਕਟ ਸਾਡੇ ਵੱਲੋਂ ਪੌਂਡ ਦੇ ਪਾਣੀ ਨੂੰ ਯੂਜ਼ ਕਰ ਕਰਕੇ ਖੇਤਾਂ ਨੂੰ ਪਾਣੀ ਅੰਡਰਗਰਾਊਂਡ ਪਾਈਪਲਾਈਨ ਨਾਲ ਲਗਾ ਕੇ ਦਿੱਤਾ ਜਾ ਰਿਹਾ ਹੈ। ਇਸ ਦੇ ਵਿੱਚ ਇੱਕ ਖਾਸੀਅਤ ਇਹ ਵੀ ਹੈ ਕਿ ਇਹਦੇ ਵਿੱਚ ਅਸੀਂ ਸੋਲਰ ਮੋਟਰ ਨੂੰ ਯੂਜ਼ ਕਰ ਰਹੇ ਹਾਂ ਤਾਂ ਕਿ ਕੰਟੀਨਿਊਟੀ ਬਣੀ, ਪਾਣੀ ਨੂੰ ਯੂਜ਼ ਕਰਨ ਦੀ ਕੰਟੀਨਿਊਟੀ ਬਣੀ ਰਹੇ। ਸੋ ਇੱਦਾਂ ਹੀ ਸਾਡੀ ਬਾਕੀ ਸਕੀਮਾਂ ਵੀ ਵਿਭਾਗ ਦੀਆਂ ਅਲੱਗ-ਅਲੱਗ ਚੱਲ ਰਹੀਆਂ ਹਨ ਤੇ ਜਿੱਥੇ ਕਿ ਫਾਰਮਰ ਸਾਡੇ ਹਰ ਇੱਕ ਬਲਾਕ ਲੈਵਲ, ਡਿਸਟ੍ਰਿਕਟ ਲੈਵਲ, ਤਹਿਸੀਲ ਲੈਵਲ ਅਲੱਗ-ਅਲੱਗ ਦਫ਼ਤਰਾਂ ਵਿੱਚ ਜਾ ਕੇ ਇਸ ਦਾ ਫਾਇਦਾ ਲੈ ਸਕਦੇ ਹਨ।
ਅੱਜ PAU ਵਿਖੇ ਇੱਕ ਦਿਨਾ ਭੂਮੀ ਅਤੇ ਜਲ ਸੰਭਾਲ ਵਰਕਸ਼ਾਪ ਆਯੋਜਿਤ ਕੀਤੀ ਜਾ ਰਹੀ ਹੈ। ਇਸ ਦਾ ਮੇਨ ਮਕਸਦ ਜਿਹੜਾ ਹੈਗਾ, ਉਹ ਹੈਗਾ PAU ਦੇ ਸਾਇੰਟਿਸਟ ਤੇ ਭੂਮੀ ਅਤੇ ਜਲ ਸੰਭਾਲ ਵਿਭਾਗ, ਜੋ ਕਿ ਪੰਜਾਬ ਖੇਤਰ ਵਿੱਚ ਕੰਮ ਕਰਦਾ, ਦੋਨਾਂ 'ਚ ਆਪਸ 'ਚ ਤਾਲਮੇਲ, PAU ਦੇ ਸਾਇੰਟਿਸਟ ਵਿਗਿਆਨੀ ਕੀ ਰਿਸਰਚ ਕਰ ਰਹੇ ਨੇ, ਧਰਤੀ ਅਤੇ ਪਾਣੀ ਨੂੰ ਬਚਾਉਣ ਵਾਸਤੇ ਕੀ ਕੀ ਕਵਾਇਤਾਂ ਕਰ ਰਹੇ ਨੇ, ਉਹ ਵਿਭਾਗ ਦੁਆਰਾ ਫੀਲਡ ਪੱਧਰ 'ਤੇ ਲੈ ਕੇ ਜਾਣ, ਹਰੇਕ ਕਿਸਾਨ ਤੱਕ ਉਹ ਸਾਰੀਆਂ ਜੋ ਵੀ ਕਵਾਇਤਾਂ ਕੀਤੀਆਂ ਜਾ ਰਹੀਆਂ ਨੇ ਉਹ ਪਹੁੰਚਣ, ਉਹਨਾਂ ਵਾਸਤੇ ਵਰਕਸ਼ਾਪ ਆਯੋਜਿਤ ਕੀਤੀ ਜਾ ਰਹੀ ਹੈ। ਇਸ ਵਰਕਸ਼ਾਪ, ਇਹ ਸਾਲਾਨਾ ਵਰਕਸ਼ਾਪ ਆ, ਪਰ ਪਿਛਲੇ 2 ਕੁ ਸਾਲ ਤੋਂ ਇਹ ਵਰਕਸ਼ਾਪ ਨਹੀਂ ਹੋਈ ਸੀ ਤੇ PAU ਨੇ ਉਪਰਾਲਾ ਕਰਕੇ ਵਿਭਾਗ ਦੇ ਨਾਲ ਇਸ ਸਾਲ ਇਹ ਵਰਕਸ਼ਾਪ ਆਯੋਜਿਤ ਕੀਤੀ ਹੈ। ਤੇ ਮੈਂ ਸੋਚਦਾ ਵੀ ਇਹ ਵਰਕਸ਼ਾਪ ਬਹੁਤ ਸਹਾਈ ਹੋਵੇਗੀ, because ਪਿਛਲੇ ਕੁਝ ਸਮੇਂ ਦੇ ਵਿੱਚ ਖੇਤੀਬਾੜੀ ਖੇਤਰ ਵਿੱਚ, ਖਾਸ ਤੌਰ ਤੇ ਸਿੰਚਾਈ ਖੇਤਰ ਵਿੱਚ ਬਹੁਤ ਸਰਕਾਰ ਦੁਆਰਾ ਬਹੁਤ ਯਤਨ ਕੀਤੇ ਗਏ ਨੇ। ਤੁਸੀਂ ਰੋਜ਼ਾਨਾ ਸਾਰੇ ਖਬਰਾਂ ਸੁਣਦੇ ਹੋ, ਪੜ੍ਹਦੇ ਹੋ ਵੀ ਜਿਹੜਾ ਨਹਿਰੀ ਪਾਣੀ ਹੈ ਉਹ ਟੇਲ ਐਂਡਾਂ ਤੱਕ ਪਹੁੰਚਾਇਆ ਜਾ ਰਿਹਾ। ਨਹਿਰੀ ਪਾਣੀ ਦਾ ਇੰਨਾ ਵਿਕਾਸ ਪਹਿਲਾਂ ਇਸ ਪੱਧਰ ਤੇ ਨਹੀਂ ਹੋਇਆ। ਪਾਈਪਲਾਈਨਾਂ ਰਾਹੀਂ, ਖਾਲਾਂ ਰਾਹੀਂ, ਪਹਿਲਾਂ ਜਿਹੜੀ ਸਾਡੇ ਵਿਭਾਗ ਦੀ ਸਕੀਮ ਸੀ, ਉਹ ਵੀ 90% ਸਬਸਿਡੀ ਦਿੱਤੀ ਜਾਂਦੀ ਸੀ, ਜੋ ਕਿ ਹੁਣ 100% ਸਬਸਿਡੀ ਤੇ ਅਸੀਂ ਦੇ ਰਹੇ ਹਾਂ ਫਾਰਮਰਜ਼ ਨੂੰ। ਤਾਂ ਇਹਦਾ ਮੇਨ ਮਕਸਦ ਆ ਨਹਿਰੀ ਪਾਣੀ ਦਾ ਵਿਸਤਾਰ ਕਰਨ ਦਾ, ਵੀ ਜਿਹੜਾ ਧਰਤੀ ਹੇਠਲਾ ਪਾਣੀ ਅਸੀਂ ਘੱਟ ਰਹੇ ਹਾਂ, ਉਹ ਘੱਟ ਤੋਂ ਘੱਟ ਕੱਢਿਆ ਜਾਵੇ। ਪਾਣੀ ਘੱਟ ਤੋਂ ਘੱਟ ਕਿਵੇਂ ਕੱਢਿਆ ਜਾ ਸਕਦਾ ਹੈ? ਜਾਂ ਤਾਂ ਆਪਾਂ ਜਿਹੜਾ ਆਪਣਾ ਸਰਫੇਸ ਪਾਣੀ ਹੈ, ਜਿਹਨੂੰ ਆਪਾਂ ਨਹਿਰੀ ਪਾਣੀ ਕਹਿੰਦੇ ਹਾਂ ਜਾਂ ਮੀਂਹ ਦਾ ਪਾਣੀ, ਵੀ ਇਹਦੀ ਵੱਧ ਤੋਂ ਵੱਧ ਵਰਤੋਂ ਕਰੀਏ, ਜਾਂ ਫਿਰ ਜਿਹੜਾ ਪਾਣੀ ਆਪਾਂ ਵਰਤ ਰਹੇ ਹਾਂ ਉਹਦੀਆਂ ਤਕਨੀਕਾਂ, ਉਹਦੀਆਂ ਕੁਸ਼ਲ ਤਕਨੀਕਾਂ ਇਹੋ ਜਿਹੀਆਂ ਲੈ ਕੇ ਆਈਏ, ਜਿਵੇਂ ਪਾਈਪਲਾਈਨ ਸਿਸਟਮ ਹੈ, ਡਰਿਪ ਇਰੀਗੇਸ਼ਨ ਸਿਸਟਮ ਹੈ, ਸਪ੍ਰਿੰਕਲਰ ਇਰੀਗੇਸ਼ਨ ਸਿਸਟਮ ਹੈ। ਹੁਣ ਡਰਿਪ ਇਰੀਗੇਸ਼ਨ ਸਿਸਟਮ ਦੀ ਗੱਲ ਕਰੀਏ, ਉਹਦੇ ਨਾਲ 50 ਤੋਂ 60% ਤੱਕ ਪਾਣੀ ਘੱਟ ਵਰਤਿਆ ਜਾਂਦਾ ਹੈ। ਪੀਏਯੂ ਦੇ ਮਾਹਰਾਂ ਨੇ ਦੱਸਿਆ ਵੀ ਪਿਛਲੇ ਕੁਝ ਸਮੇਂ ਦੌਰਾਨ ਉਹਨਾਂ ਵੱਲੋਂ ਵੱਖ-ਵੱਖ ਤਜਰਬੇ ਕੀਤੇ ਗਏ ਨੇ ਤੇ ਉਹ ਤਜਰਬੇ ਅੱਜ ਸਾਡੇ ਵਿਭਾਗ ਨਾਲ ਸਾਂਝੇ ਕੀਤੇ ਜਾਣਗੇ, ਜਿਨ੍ਹਾਂ ਨੂੰ ਅਸੀਂ ਫਿਰ ਫੀਲਡ ਪੱਧਰ ਤੱਕ ਲੈ ਕੇ ਜਾਵਾਂਗੇ। ਤੇ ਇਸ ਦੇ ਨਾਲ ਹੀ ਮਾਹਰਾਂ ਵੱਲੋਂ ਦੱਸਿਆ ਗਿਆ ਵੀ ਉਹਨਾਂ ਨੇ ਇੱਕ ਨਵੀਂ ਸੈਂਸਰ ਬੇਸਡ ਇਰੀਗੇਸ਼ਨ ਤੇ ਕੰਮ ਕੀਤਾ ਹੈ, ਜੋ ਕਿ ਉਸ ਵਕਤ ਉਹ ਸਿਸਟਮ ਸਵਿਚ ਔਨ ਹੋ ਜਾਊਗਾ ਜਾਂ ਸਵਿਚ ਆਫ ਹੋ ਜਾਊਗਾ, ਮਤਲਬ ਪਾਣੀ ਦੀ ਵੇਸਟੇਜ ਉਹਦੇ ਨਾਲ ਬਹੁਤ ਜ਼ਿਆਦਾ ਘਟੂਗੀ। ਤੇ ਇਹ ਸਾਰੇ ਉੱਦਮ ਜੋ ਪੀਏਯੂ ਵੱਲੋਂ ਕੀਤੇ ਜਾ ਰਹੇ ਨੇ, ਪਲੱਸ ਵਿਭਾਗ ਦੇ ਜੋ ਵੀ ਸਕੀਮਾਂ ਨੇ, ਉਹ ਲੋਕਾਂ ਤੱਕ ਸਹੀ ਪਹੁੰਚਾਈਆਂ ਜਾ ਸਕਣ, ਲੋਕ ਉਹਨਾਂ ਦਾ ਫਾਇਦਾ ਉਠਾ ਸਕਣ, ਤਾਂ ਉਸ ਮਕਸਦ ਨਾਲ ਇਹ ਅੱਜ ਇੱਕ ਰੋਜ਼ਾ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ ਹੈ।
ਅੱਜ ਆਪਾਂ ਇੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਇਕੱਠੇ ਹੋਏ ਹਾਂ। ਅੱਜ ਇਸ ਯੂਨੀਵਰਸਿਟੀ ਦੇ ਵਿੱਚ ਭੂਮੀ ਅਤੇ ਜਲ ਸਰੋਤ ਸੰਭਾਲ ਦੇ ਸੰਬੰਧੀ ਖੋਜ ਅਤੇ ਪਸਾਰ ਮਾਹਰਾਂ ਦੀ ਵਰਕਸ਼ਾਪ ਹੋ ਰਹੀ ਆ। ਇਹ ਵਰਕਸ਼ਾਪ ਯੂਨੀਵਰਸਿਟੀ ਵੱਲੋਂ ਹਰ ਸਾਲ ਕਰਾਈ ਜਾਂਦੀ ਆ। ਸੋ ਇਸ ਵਰਕਸ਼ਾਪ ਦੇ ਵਿੱਚ ਸੋਇਲ ਐਂਡ ਵਾਟਰ ਕੰਜ਼ਰਵੇਸ਼ਨ ਦੇ ਆਫੀਸਰ ਸਾਹਿਬਾਨ ਆਉਂਦੇ ਨੇ, ਉਹਨਾਂ ਦਾ ਫੀਲਡ ਸਟਾਫ ਆਉਂਦਾ। ਸੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੇ ਸਾਡੇ ਪਸਾਰ ਮਾਹਰ ਨੇ, ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ, ਫਾਰਮ ਸਲਾਹਕਾਰ ਸੇਵਾ ਸੈਂਟਰਾਂ ਦੇ ਵਿੱਚ ਉੱਥੇ ਆਉਂਦੇ ਆ। ਤੇ ਇਸ ਵਰਕਸ਼ਾਪ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਾਇੰਸਦਾਨ ਜਿਹੜੇ ਸੋਇਲ ਐਂਡ ਵਾਟਰ ਕੰਜ਼ਰਵੇਸ਼ਨ ਦੇ ਸੰਬੰਧੀ ਜੋ ਵੀ ਪਿਛਲੇ ਸਾਲਾਂ ਦੇ ਵਿੱਚ ਉਹਨਾਂ ਨੇ ਨਵੀਆਂ ਖੋਜਾਂ ਕੀਤੀਆਂ, ਨਵੀਆਂ ਤਕਨੀਕਾਂ ਦਿੱਤੀਆਂ ਸੋਇਲ ਐਂਡ ਵਾਟਰ ਕੰਜ਼ਰਵੇਸ਼ਨ, ਕਿਵੇਂ ਪਾਣੀ ਦਾ ਆਪਾਂ ਕਿਵੇਂ ਬਚਾਅ ਕਰਨਾ ਹੈ, ਪਾਣੀ ਦੀ ਬਚਤ ਕਰਨ ਵਾਲੀਆਂ ਤਕਨੀਕਾਂ ਤੇ ਵਾਟਰ ਰੀਚਾਰਜ ਆ ਜਿਹੜਾ ਆਪਾਂ ਕਿਵੇਂ ਵਧਾਉਣਾ ਹੈ, ਉਹਦੇ ਸੰਬੰਧੀ ਜੋ ਵੀ ਯੂਨੀਵਰਸਿਟੀ ਨੇ ਨਵੀਆਂ ਤਕਨੀਕਾਂ ਦਿੱਤੀਆਂ, ਉਹਦੇ ਸੰਬੰਧੀ ਸਾਡੇ ਜਿਹੜੇ ਸਾਇੰਸਦਾਨ ਨੇ ਪੀਏਯੂ ਦੇ, ਉਹ ਆਪਣੀਆਂ ਪ੍ਰੈਜੈਂਟੇਸ਼ਨਾਂ ਕਰਨਗੇ। ਉਸ ਤੋਂ ਬਾਅਦ ਜਿਹੜੇ ਸਾਡੇ Soil and water conservation office ਤੋਂ ਜਿਹੜਾ ਫੀਲਡ ਸਟਾਫ ਆਇਆ, ਉਹ ਆਪਣੇ ਜਿਹੜੇ ਤਜਰਬੇ ਨੇ ਕਿਸਾਨਾਂ ਦੇ ਨਾਲ, ਕਿਸਾਨਾਂ ਦੀਆਂ ਕੀ ਸਮੱਸਿਆਵਾਂ ਨੇ, ਉਹ ਸਾਡੇ ਮਾਹਰਾਂ ਦੇ ਨਾਲ ਉਹ ਸਾਂਝੇ ਕਰਨਗੇ ਤੇ ਉਹ ਜਿਹੜੇ ਉਹਨਾਂ ਦੇ ਆਪਸ ਵਿੱਚ ਜਿਹੜੀ ਵਿਚਾਰ ਵਟਾਂਦਰਾ ਹੋਣਾ, ਉਹ ਸਾਨੂੰ ਹੈਲਪ ਕਰੂਗਾ ਕਿ ਸਾਡੇ ਜਿਹੜੇ ਖੋਜ ਤੇ ਪਸਾਰ ਦੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਨੂੰ ਹੋਰ ਵਧੀਆ ਬਣਾਉਣ ਦੇ, ਤਾਂ ਕਿ ਅਸੀਂ ਹੋਰ ਨਵੀਆਂ ਤਕਨੀਕਾਂ ਜਿਹੜੀਆਂ ਵਿਕਸਿਤ ਕਰੀਏ, ਜਿਹਦੇ ਨਾਲ ਸਾਡੀ ਭੂਮੀ ਤੇ ਜਲ ਸਰੋਤ ਆ ਜਿਹੜੇ ਉਹਨਾਂ ਨੂੰ ਹੋਰ ਅਸੀਂ ਬਚਾ ਸਕੀਏ। ਉਸ ਤੋਂ ਬਾਅਦ ਸਾਡੀ ਫੀਲਡ ਵਿਜ਼ਿਟ ਆ ਜਿਹੜੀ ਖੇਤਾਂ ਦੇ ਵਿੱਚ ਜਿਹੜੀਆਂ ਅਸੀਂ ਨਵੀਂ ਟੈਕਨੋਲੋਜੀ ਵਿਕਸਿਤ ਕੀਤੀਆਂ ਯੂਨੀਵਰਸਿਟੀ ਨੇ, ਉਹ ਅਸੀਂ ਜਿਹੜੇ ਪਸਾਰ ਮਾਹਰ ਨੇ ਉਹਨਾਂ ਨੂੰ ਦਿਖਾਉਣੀਆਂ ਤਾਂ ਕਿ ਉਹ ਦੇਖ ਕੇ ਉਹਦੇ 'ਤੇ ਵਿਚਾਰ ਵਟਾਂਦਰਾ ਕਰ ਸਕਣ। ਸੋ ਅੱਜ ਸਾਰਾ ਦਿਨ ਇਹ ਨਵੀਆਂ ਤਕਨੀਕਾਂ ਬਾਰੇ, ਜਲ ਸਰੋਤਾਂ ਨੂੰ ਆਪਾਂ ਕਿਵੇਂ ਇਹਦੀ ਬਚਤ ਕਰਨੀ ਆ, ਇਸ ਸੰਬੰਧੀ ਸਾਰਾ ਦਿਨ ਵਿਚਾਰ ਵਟਾਂਦਰਾ ਹੋਣਾ।
ਅੱਜ ਅਸੀਂ ਸਾਲਾਨਾ ਵਰਕਸ਼ਾਪ ਜਿਹੜੀ ਸੋਇਲ ਐਂਡ ਵਾਟਰ ਕੰਜ਼ਰਵੇਸ਼ਨ ਮਹਿਕਮੇ ਦੇ ਨਾਲ ਰਲ ਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਕਰ ਰਹੇ ਹਾਂ। ਇਸ ਵਰਕਸ਼ਾਪ ਦੇ ਵਿੱਚ ਮੈਂ ਬਤੌਰ ਨਿਰਦੇਸ਼ਕ ਖੋਜ ਜਿਹੜੀਆਂ ਪ੍ਰਾਪਤੀਆਂ ਨੇ ਪਾਣੀ ਔਰ ਮਿੱਟੀ ਦੀ ਸੰਭਾਲ ਲਈ ਉਹ ਸਾਂਝੀਆਂ ਕੀਤੀਆਂ ਨੇ ਔਰ ਮੇਰੇ ਸਾਥੀ ਸਾਇੰਸਦਾਨ ਡਿਟੇਲ ਦੇ ਵਿੱਚ ਇਹ ਡਿਸਕਸ ਕਰਨਗੇ। ਮਿੱਟੀ ਔਰ ਪਾਣੀ ਜਿਹੜਾ ਮੁੱਖ ਸੋਰਸ ਹੈ ਖੇਤੀ ਦਾ, ਮਿੱਟੀ ਦੀ ਸੰਭਾਲ ਵੀ ਉਨੀ ਜ਼ਰੂਰੀ ਹੈ ਜਿੰਨੀ ਪਾਣੀ ਦੀ। ਮਿੱਟੀ ਦੀ ਸੰਭਾਲ ਲਈ ਅਸੀਂ ਕਹਿ ਰਹੇ ਹਾਂ ਵੀ ਜਿਹੜੀ ਪਰਾਲੀ ਹੈ ਉਹਨੂੰ ਖੇਤ ਵਿੱਚ ਰੱਖੋ ਔਰ ਜਦੋਂ ਅਸੀਂ ਪਰਾਲੀ ਖੇਤ ਵਿੱਚ ਰੱਖਦੇ ਹਾਂ ਉਹਦੇ ਨਾਲ ਜਿਹੜੇ ਤੱਤ ਹੈ ਜ਼ਮੀਨ ਦੇ ਵਿੱਚ ਐਡ ਹੋ ਜਾਂਦੇ ਆ ਔਰ ਜ਼ਮੀਨ ਦਾ ਜਿਹੜਾ ਆਰਗੈਨਿਕ ਮੈਟਰ ਹੈ ਉਹ ਸੁਧਰਦਾ, ਨਾਈਟ੍ਰੋਜਨ ਤੱਤ, ਫਾਸਫੋਰਸ, ਪੋਟਾਸ਼ ਔਰ ਜਿਹੜੇ ਛੋਟੇ ਲਘੂ ਤੱਤ ਨੇ ਉਹ ਵੀ ਜਿਹੜੇ ਆ ਇੰਪਰੂਵ ਹੁੰਦੇ ਆ। ਇਸੇ ਤਰ੍ਹਾਂ ਪਾਣੀ ਦੀ ਸੰਭਾਲ ਲਈ ਅਸੀਂ ਜੋ ਜੋ ਤਕਨੀਕਾਂ ਜਿਹੜੀਆਂ ਕਣਕ, ਝੋਨਾ, ਮੱਕੀ ਜਾਂ ਸਬਜ਼ੀਆਂ, ਫਲਾਂ 'ਤੇ ਈਜਾਦ ਕੀਤੀਆਂ ਨੇ ਉਹ ਸਾਂਝੀਆਂ ਕਰਦੇ ਹਾਂ। ਝੋਨੇ ਦੇ ਵਿੱਚ ਅਸੀਂ ਖਾਸ ਤੌਰ 'ਤੇ ਕਹਿੰਦੇ ਹਾਂ ਵੀ ਦਰਮਿਆਨੇ ਜਾਂ ਥੋੜ੍ਹੇ ਸਮੇਂ ਵਿੱਚ ਪੱਕਣ ਵਾਲੀਆਂ ਕਿਸਮਾਂ ਉਹ ਲਾਈਆਂ ਜਾਣ, ਜਿਸ ਦੇ ਵਿੱਚ ਮੁੱਖ ਤੌਰ 'ਤੇ PR 126, PR 131, 30, 29, ਹੁਣ ਇਸ ਵਾਰ ਅਸੀਂ 132 ਕਿਸਮ ਵੀ ਦਿੱਤੀ ਆ ਜਿਹਨੂੰ ਘੱਟ ਖਾਦ ਪਾਉਣ ਦੀ ਲੋੜ ਪੈਂਦੀ ਆ। ਔਰ ਇਹਨਾਂ ਕਿਸਮਾਂ ਦੀ ਜਿਹੜੀ ਖੇਤ ਵਿੱਚ ਲੁਆਈ ਹੈ ਉਹ ਮੀਂਹ ਆਉਣ 'ਤੇ ਜਾਂ 20 ਜਿਹੜਾ ਜੂਨ ਹੈ ਉਹ ਤੋਂ ਬਾਅਦ ਹੋਵੇ ਤਾਂ ਬਹੁਤ ਬਿਹਤਰ ਹੈ। ਔਰ ਇਸ ਦੇ ਨਾਲ ਹੀ ਅਸੀਂ ਇਹ ਵੀ ਜ਼ੋਰ ਦਿੰਦੇ ਹਾਂ ਵੀ ਜਿਹੜੀ ਪਾਣੀ ਹੈ ਉਹ ਸੁਕਾ ਕੇ ਲਾਇਆ ਜਾਵੇ, ਜਿਹਨੂੰ ਅਲਟਰਨੇਟ ਵੈਟਿੰਗ ਐਂਡ ਡਰਾਈਂਗ ਕਹਿੰਦੇ ਆ ਝੋਨੇ ਨਾਲ। ਸੋ ਜੇ ਅਸੀਂ ਛੇਤੀ ਪੱਕਣ ਵਾਲੀਆਂ ਕਿਸਮਾਂ ਔਰ ਸੁਕਾ ਕੇ ਪਾਣੀ ਲਾਈਏ ਤਾਂ ਸਾਡੇ ਜਿਹੜੇ ਆ 8 ਤੋਂ 10 ਤੱਕ ਪਾਣੀ ਜ਼ਮੀਨ ਮੁਤਾਬਕ ਬਚ ਜਾਂਦੇ ਆ। 8 ਤੋਂ 10 ਪਾਣੀ ਬਚਣ ਦਾ ਮਤਲਬ ਤਕਰੀਬਨ ਜਿਹੜਾ 1.5 ਪੌਣੇ 2 ਫੁੱਟ ਪਾਣੀ ਦੀ ਬਚਤ ਹੋ ਜਾਂਦੀ ਆ ਪ੍ਰਤੀ ਯੂਨਿਟ ਏਰੀਆ। ਸੋ ਜੇ ਅਸੀਂ ਸਾਰੇ ਜ਼ਿਮੀਂਦਾਰ ਭਰਾ ਰਲ ਕੇ ਇਹ ਤਕਨੀਕ ਅਪਣਾਵਾਂਗੇ ਤੇ ਬਹੁਤ ਵੱਡੇ ਪੱਧਰ 'ਤੇ ਜਿਹੜਾ ਪਾਣੀ ਦੀ ਬਚਤ ਕਰ ਸਕਾਂਗੇ। ਇਸ ਤੋਂ ਇਲਾਵਾ ਅਸੀਂ ਡਰਿਪ ਇਰੀਗੇਸ਼ਨ ਔਰ ਫਰਟੀਗੇਸ਼ਨ ਜਿਹੜਾ ਸਿਸਟਮ ਦੀਆਂ ਸਿਫਾਰਸ਼ਾਂ ਵੀ ਜਿਹੜੀਆਂ 30 ਤੋਂ ਵੱਧ ਫਸਲਾਂ ਦੇ ਉੱਤੇ ਕਰ ਚੁੱਕੇ ਹਾਂ। ਇਸ ਦੇ ਨਾਲ ਨਾਲ ਅਸੀਂ ਮਲਚਿੰਗ ਵਿਧੀ ਨੂੰ ਵੀ ਪ੍ਰਮੋਟ ਕਰਦੇ ਹਾਂ, ਖਾਸ ਤੌਰ 'ਤੇ ਪਰਾਲੀ ਦੀ ਮਲਚਿੰਗ ਜਾਂ ਪਲਾਸਟਿਕ ਮਲਚਿੰਗ ਸਬਜ਼ੀਆਂ ਦੇ ਵਿੱਚ ਵੀ, ਜਿਹਦੇ ਦੇ ਨਾਲ ਜਿਹੜਾ ਨਦੀਨਤਾ ਘੱਟ ਹੁੰਦਾ, ਪਾਣੀ ਵੀ ਉਹ ਬਚਦਾ ਹੈ। ਸੋ ਜੋ ਵੀ ਹੀਲਾ ਪਾਣੀ ਨੂੰ ਬਚਾਉਣ ਲਈ ਕੀਤਾ ਜਾਵੇ ਉਹ ਬਿਹਤਰ ਹੈ। ਸੋ ਇਸ ਤੋਂ ਇਲਾਵਾ ਅਸੀਂ ਹੋਰ ਖੋਜਾਂ ਵੀ ਕਰ ਰਹੇ ਹਾਂ, ਜਿਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੈਂਸਰ ਬੇਸਡ ਇਰੀਗੇਸ਼ਨ ਸਿਸਟਮ ਦੇਵਾਂਗੇ, ਜਿਹਦੇ ਨਾਲ ਜਿਹੜਾ ਜ਼ਮੀਨ ਦੇ ਵਿੱਚ ਮੋਇਸਚਰ ਦੀ ਮਾਤਰਾ ਦੇ ਹਿਸਾਬ ਦੇ ਨਾਲ ਜ਼ਿਮੀਂਦਾਰ ਨੂੰ ਫੋਨ ਦੇ ਉੱਤੇ ਹੀ ਪਤਾ ਲੱਗ ਜਾਏਗਾ ਪਾਣੀ ਲੱਗਣ ਵਾਲਾ ਕਿ ਨਹੀਂ ਲੱਗਣ ਵਾਲਾ। ਸੋ ਸਾਡੀ ਖੋਜ ਨਿਰੰਤਰ ਜਾਰੀ ਹੈ ਇਸ ਜਿਹੜੇ ਬੇਮੁੱਲੇ ਕੁਦਰਤੀ ਸੋਮੇ ਨੂੰ, ਖਾਸ ਤੌਰ 'ਤੇ ਪਾਣੀ ਨੂੰ ਸੰਭਾਲਣ ਲਈ। ਸੋ ਆਓ ਰਲ ਕੇ ਅਸੀਂ ਖੋਜਾਂ ਨੂੰ ਔਰ ਐਕਸਟੈਂਸ਼ਨ ਵਿਧੀਆਂ ਨੂੰ ਹੋਰ ਅੱਗੇ ਵਧਾਈਏ ਤਾਂ ਕਿ ਅਸੀਂ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹਨੂੰ ਬਚਾ ਸਕੀਏ।
ਪਾਣੀ ਦਾ ਵਿਸ਼ਾ ਇੱਕ ਬੜਾ ਗੰਭੀਰ ਵਿਸ਼ਾ ਹੈ। ਜੇ ਆਪਾਂ ਇੱਕ ਮੁੱਕਦੀ ਗੱਲ ਜੇ ਕਰਨੀ ਹੋਵੇ, ਥੋੜ੍ਹੇ ਲਫ਼ਜ਼ਾਂ 'ਚ ਦੱਸਣਾ ਹੋਵੇ, 167% ਪਾਣੀ ਜਿਹੜਾ ਐਕਸਪਲਾਇਟ ਹੋ ਰਿਹਾ, ਜਿਹਦਾ ਭਾਵ ਇਹ ਹੈ ਵੀ ਅਸੀਂ ਜ਼ਮੀਨ ਵਿੱਚ 100 ਯੂਨਿਟ ਪਾਣੀ ਪਾਉਂਦੇ ਹਾਂ ਤੇ 167 ਯੂਨਿਟ ਪਾਣੀ ਕੱਢ ਰਹੇ ਹਾਂ। ਜਿਹੜੇ 67 ਯੂਨਿਟ ਵਾਧੂ ਪਾਣੀ ਕੱਢ ਰਹੇ ਹਾਂ, ਉਹ ਸਾਡੇ ਪੁਰਖਾਂ ਦਾ ਜਮ੍ਹਾਂ ਕੀਤਾ ਹੋਇਆ ਪਾਣੀ ਹੈ, ਜਿਹਨੂੰ ਆਪਾਂ ਹੌਲੀ ਹੌਲੀ ਡਿਪਲੀਟ ਕਰ ਰਹੇ ਹਾਂ। ਪਾਣੀ ਦਾ ਜਿਹੜਾ ਪੱਧਰ ਹੈ, ਹਰ ਹਰ ਸਾਲ ਤਕਰੀਬਨ 60 ਸੈਂਟੀਮੀਟਰ ਦੇ ਰਫਤਾਰ ਨਾਲ ਥੱਲੇ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਇਹ ਭਵਿੱਖਬਾਣੀ ਕੀਤੀ ਗਈ ਹੈ ਕਿ ਅਗਲੇ 15 ਤੋਂ 20 ਸਾਲਾਂ ਦੇ ਵਿੱਚ ਜਿਹੜਾ ਪਾਣੀ ਹੈ 300 ਮੀਟਰ ਤਾਈਂ ਨਹੀਂ ਲੱਭੇਗਾ, ਯਾਨੀ 1000 ਫੁੱਟ ਤਾਈਂ ਸਾਨੂੰ ਪਾਣੀ ਨਹੀਂ ਲੱਭੇਗਾ। ਇਸ ਤੋਂ ਇਲਾਵਾ ਪਾਣੀ ਦੇ ਕੁਆਲਿਟੀ ਦੇ ਇਸ਼ੂ ਨੇ, ਇਹਨੂੰ ਮੈਨੇਜ ਕਰਨਾ ਬਹੁਤ ਜ਼ਰੂਰੀ ਹੈ। ਇਹਦੇ ਦੋ ਮੁੱਖ ਤਰੀਕੇ ਨੇ, ਇੱਕ ਤਾਂ ਪਾਣੀ ਦੀ ਬੱਚਤ ਕਰੀਏ, ਦੂਜਾ ਪਾਣੀ ਨੂੰ ਰਿਚਾਰਜ ਕਰੀਏ। ਯੂਨੀਵਰਸਿਟੀ ਨੇ ਬਹੁਤ ਸਾਰੇ ਉਪਰਾਲੇ ਦੱਸੇ ਨੇ, ਹੁਣ ਉਹਨਾਂ ਨੂੰ ਜ਼ਮੀਨੀ ਪੱਧਰ 'ਤੇ ਅਪਣਾਉਣ ਦੀ ਲੋੜ ਹੈ। ਚਾਹੇ ਆਪਾਂ ਕਿਆਰਾ ਸਾਈਜ਼ ਛੋਟੇ ਕਰਨੇ ਹੈ, ਚਾਹੇ ਆਪਾਂ ਲੇਜ਼ਰ ਲੈਵਲਿੰਗ ਕਰਨੀ ਹੈ, ਚਾਹੇ ਆਪਾਂ ਡ੍ਰਿਪ ਇਰੀਗੇਸ਼ਨ ਕਰਨੀ ਹੈ, ਚਾਹੇ ਟਰੀਟਡ ਵਾਟਰ ਦਾ ਜ਼ਿਆਦਾ ਉਪਯੋਗ ਕਰਨਾ ਹੈ, ਤੇ ਇਸ ਤੋਂ ਇਲਾਵਾ ਪਾਣੀ ਨੂੰ ਰਿਚਾਰਜ ਕਰਨ ਦੇ ਵਿੱਚ, ਜਿੱਦਾਂ ਮੈਂ ਦੱਸ ਰਿਹਾ ਕਿ ਪਾਣੀ ਦਾ ਜਿਹੜਾ ਲੈਵਲ ਹੈਗਾ ਥੱਲੇ ਜਾ ਰਿਹਾ, ਇਹਦੇ ਵਿੱਚ 2-2.5 ਲੱਖ ਖੂਹ ਨੇ ਜਿਹਨਾਂ ਦੇ ਜਿਹੜੇ ਆ ਬੇਕਾਰ ਹੋ ਗਏ, ਉਹਨਾਂ ਨੂੰ ਆਪਾਂ ਰਿਚਾਰਜਿੰਗ ਵਾਸਤੇ ਇਸਤੇਮਾਲ ਕਰ ਸਕਦੇ ਹਾਂ। ਜਿਹੜਾ ਸਾਡਾ ਸਰਪਲਸ ਨਹਿਰੀ ਪਾਣੀ ਹੈ, ਉਹਨੂੰ ਵੀ ਰਿਚਾਰਜ ਕਰ ਸਕਦੇ ਹਾਂ। ਜੇ ਸਾਡਾ ਖੇਤਾਂ ਵਿੱਚ ਜ਼ਿਆਦਾ ਬਰਸਾਤ ਹੋ ਜਾਂਦੀ ਹੈ, ਉਹ ਪਾਣੀ ਉੱਧਰ ਡਿਵਰਟ ਕਰ ਸਕਦੇ ਹਾਂ, ਜਿਹੜਾ ਪਾਣੀ ਰਿਚਾਰਜ ਹੋ ਜਾਊਗਾ। ਇਸ ਤੋਂ ਇਲਾਵਾ ਜਿਹੜਾ ਅਰਬਨ ਏਰੀਆ ਉਹਦੇ ਵਿੱਚ ਤਕਰੀਬਨ 40 ਲੱਖ ਘਰ ਨੇ ਪੰਜਾਬ ਦੇ ਵਿੱਚ, 27 ਲੱਖ ਜਿਹੜੇ ਨੇ ਉਹ ਰੂਰਲ ਵਿੱਚ ਹੈ ਤੇ 13 ਲੱਖ ਜਿਹੜੇ ਆ ਸਾਡੇ ਸ਼ਹਿਰੀ ਵਿੱਚ ਨੇ। ਉਹਨਾਂ ਦਾ ਪਾਣੀ ਜੇ ਰਿਚਾਰਜ ਕੀਤਾ ਜਾਵੇ, 135 ਮਿਲੀਅਨ ਮੀਟਰ ਕਿਊਬ ਜਿਹੜਾ ਪਾਣੀ ਰਿਚਾਰਜ ਕਰ ਸਕਦੇ ਹਾਂ, ਜਿਹੜਾ ਦਾ ਸਾਡੇ ਸੜਕਾਂ ਦਾ ਬਚਾਅ ਹੋਊਗਾ ਤੇ ਪਾਣੀ ਦਾ ਪੱਧਰ ਵੀ ਚੰਗਾ ਹੋਏਗਾ ਤੇ ਪਾਣੀ ਦੀ ਕੁਆਲਿਟੀ ਵੀ ਇੰਪਰੂਵ ਹੋਏਗੀ।
ਅੱਜ ਦੀ ਜਿਹੜੀ ਵਰਕਸ਼ਾਪ ਹੈ, ਇਹ ਬਹੁਤ ਹੀ ਲਾਹੇਵੰਦ ਵਰਕਸ਼ਾਪ ਸਾਡੇ ਵਾਸਤੇ ਸਾਬਿਤ ਹੋ ਰਹੀ ਹੈਗੀ ਹੈ, ਕਿਉਂਕਿ ਜਿਹੜੇ PAU ਦੇ ਸਾਇੰਟਿਸਟ ਹੈ, ਆਪਣੀ ਰਿਸਰਚ ਵਾਸਤੇ ਆਪਣੀ ਜਿਹੜੀ ਇਹਨਾਂ ਨੇ ਖੋਜਾਂ ਕੀਤੀਆਂ ਹੈਗੀਆਂ, ਸਾਨੂੰ ਦੱਸ ਰਹੇ ਹੈਗੇ ਹੈ। ਅਸੀਂ ਜਿਹੜੇ ਫੀਲਡ ਫੰਕਸ਼ਨਰੀਜ਼ ਹੈਗੇ ਆ, ਆਪਣੀਆਂ ਪ੍ਰੋਬਲਮਸ ਇਹਨਾਂ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਜੋ ਇਹ ਖੋਜ ਕਰਕੇ ਸਾਨੂੰ ਦਿੰਦੇ, ਉਹ ਅਸੀਂ ਫੀਲਡ ਵਿੱਚ ਇੰਪਲੀਮੈਂਟ ਕਰਵਾਉਂਦੇ ਹਾਂ। ਪਰ ਜੋ ਫਾਰਮਰਸ ਨਾਲ, ਕਿਸਾਨਾਂ ਨਾਲ ਗੱਲ ਕਰਕੇ ਜੋ ਸਾਨੂੰ ਪ੍ਰੋਬਲਮਸ ਆ ਰਹੀਆਂ ਹੈਗੀਆਂ, ਉਹ ਦੱਸਦੇ ਕਿ ਸਾਨੂੰ ਇਸ ਚੀਜ਼ 'ਤੇ ਹੋਰ ਖੋਜ ਚਾਹੀਦੀ ਹੈ, ਤੇ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਇਹਨਾਂ ਪ੍ਰੋਬਲਮਸ ਨੂੰ ਸੋਲਵ ਕਰਨ ਵਾਸਤੇ ਹੋਰ ਖੋਜ ਕਰਾਂਗੇ। ਜਿਹੜੇ ਨਵੇਂ ਸਾਡੇ ਆਫੀਸਰਸ ਆਏ ਹੈਗੇ ਆ, ਉਹਨਾਂ ਵਾਸਤੇ ਇੱਕ ਬਹੁਤ ਹੀ ਵਧੀਆ ਐਕਸਪੀਰੀਅੰਸ ਇਹ ਰਿਹਾ ਹੈਗਾ, ਕਿਉਂਕਿ ਉਹਨਾਂ ਨੇ ਮੇਰੇ ਖਿਆਲ ਇਹ ਪਹਿਲੀ ਵਾਰੀ ਇਹ ਵਰਕਸ਼ਾਪ ਅਟੈਂਡ ਕਰ ਰਹੇ ਹੈਗੇ ਆ, ਤੇ ਉਹ ਵੀ ਉਹਨਾਂ ਵਾਸਤੇ ਇੱਕ ਨਵਾਂ ਐਕਸਪੀਰੀਅੰਸ ਹੈ ਕਿ ਕਿਵੇਂ ਇੱਥੋਂ ਸਿੱਖ ਕੇ ਫਾਰਮਰਸ ਨਾਲ ਕਿਵੇਂ ਗੱਲ ਕਰਨੀ, ਉਹਨਾਂ ਨੂੰ ਜੋ ਇੱਥੋਂ ਸਿੱਖ ਕੇ ਜਾ ਰਹੇ ਹੈਗੇ ਹੈ, ਉਹ ਪ੍ਰੋਬਲਮ, ਉਹਨਾਂ ਦਾ ਸੋਲਿਊਸ਼ਨ ਕੀ ਹੈਗਾ ਤੇ ਉਹ ਸੋਲਿਊਸ਼ਨ ਫਾਰਮਰਸ ਨੂੰ ਦੱਸਣਾ ਹੈਗਾ। ਜੋ ਸਾਡੀਆਂ ਸਕੀਮਸ ਹੈਗੀਆਂ, ਅਸੀਂ ਤਾਂ ਆਪਣੇ ਆਪ ਫਾਰਮਰਸ ਨੂੰ ਦੱਸਦੇ ਹੀ ਹੈਗੇ ਹਾਂ, ਪਰ ਉਹਦਾ ਫਾਇਦਾ ਕਿਵੇਂ ਹੈਗਾ, ਉਹ ਫਾਰਮਰਸ ਨੂੰ ਦੱਸ ਰਹੇ ਹੈਗੇ ਆ।
ਅੱਜ ਦੀ ਇਸ ਸੋਇਲ ਐਂਡ ਵਾਟਰ ਕੰਜ਼ਰਵੇਸ਼ਨ ਨੂੰ ਲੈ ਕੇ ਆਯੋਜਿਤ ਕੀਤੀ ਗਈ ਵਰਕਸ਼ਾਪ ਦੇ ਵਿੱਚ ਜੋ ਅਸੀਂ ਭਾਗ ਲਿਆ ਹੈ ਸਾਡੇ ਡਿਪਾਰਟਮੈਂਟ ਵੱਲੋਂ, ਅਤੇ ਇਸ ਦੇ ਵਿੱਚ ਅਸੀਂ ਵੱਖ-ਵੱਖ ਤਰ੍ਹਾਂ ਦੀਆਂ ਤਕਨੀਕਾਂ ਅਤੇ ਡਰਿਪ ਇਰੀਗੇਸ਼ਨ ਨੂੰ ਲੈ ਕੇ ਜੋ ਵੀ ਉਪਰਾਲੇ ਕੀਤੇ ਜਾਂਦੇ ਆ, ਉਹਨਾਂ ਬਾਰੇ ਇੱਕ ਵਿਸਥਾਰਪੂਰਵਕ ਇਨਫੋਰਮੇਸ਼ਨ ਦਿੱਤੀ ਗਈ ਹੈ। ਇਹਦੇ ਵਿੱਚ ਅਸੀਂ ਫੀਲਡ ਸਟਾਫ ਨੂੰ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੈ। ਇਸ ਤੋਂ ਇਲਾਵਾ ਅਸੀਂ ਇਹ ਸਾਰੀਆਂ ਜੋ ਵੀ ਤਕਨੀਕਾਂ ਸਾਨੂੰ ਪ੍ਰਾਪਤ ਹੋਈਆਂ ਹਨ, ਇਹਨਾਂ ਨੂੰ ਅਸੀਂ ਫੀਲਡ ਲੈਵਲ 'ਤੇ ਇੰਪਲੀਮੈਂਟ ਕਰਨ ਦੀ ਪੂਰੀ ਆਪਣੇ ਵੱਲੋਂ ਪੂਰੀ ਜੀ ਜਾਨ ਨਾਲ ਕੋਸ਼ਿਸ਼ ਕਰਾਂਗੇ ਅਤੇ ਹੋਰ ਆਪਣੇ ਫਾਰਮਰਸ ਨੂੰ ਗਰਾਊਂਡ ਲੈਵਲ 'ਤੇ ਪੂਰਾ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਦੀ ਜੋ ਪਾਣੀ ਦੀ ਬੱਚਤ ਨੂੰ ਲੈ ਕੇ ਜੋ ਸਥਿਤੀ ਜਿੰਨੀ ਗੰਭੀਰ ਹੁੰਦੀ ਜਾ ਰਹੀ ਹੈ, ਉਸ ਨੂੰ ਧਿਆਨ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਪਾਣੀ ਦੀ ਬੱਚਤ ਅੱਜ ਦੀ ਡੇਟ ਵਿੱਚ ਬਹੁਤ ਜ਼ਰੂਰੀ ਹੋ ਚੁੱਕੀ ਹੈ। ਇਸ ਤੋਂ ਇਲਾਵਾ ਜਿਵੇਂ ਪੌਂਡ ਇਰੀਗੇਸ਼ਨ ਦੇ ਪ੍ਰੋਜੈਕਟਸ ਸਾਡੇ ਡਿਪਾਰਟਮੈਂਟ ਵੱਲੋਂ ਕੀਤੇ ਜਾਂਦੇ ਨੇ, ਉਹਦੇ ਵਿੱਚ ਇੱਕ ਸਾਨੂੰ PAU ਵਿੱਚ ਆ ਕੇ ਪਤਾ ਲੱਗਿਆ ਕਿ ਨਵੀਂ ਇੱਕ ਬੈਕਟੀਰੀਓਲੋਜੀਕਲ ਕਿੱਟ ਬਣਾਈ ਗਈ ਹੈ, ਜਿਸ ਦੇ ਨਾਲ ਅਸੀਂ ਪੌਂਡ ਦੇ ਪਾਣੀ ਨੂੰ ਟੈਸਟ ਕਰ ਸਕਦੇ ਹਾਂ ਅਤੇ ਇਹਨੂੰ ਇਰੀਗੇਸ਼ਨ ਵਾਸਤੇ ਇਸਤੇਮਾਲ ਕਰ ਸਕਦੇ ਹਾਂ।
ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਾਰਾ ਜਿਹੜੀਆਂ ਤਕਨੀਕਾਂ ਯੂਨੀਵਰਸਿਟੀ ਵੱਲੋਂ ਪਾਣੀ ਦੇ ਬਚਾਉਣ ਦੇ ਸੰਬੰਧ ਵਿੱਚ ਨੇ, ਉਹਨਾਂ ਨਾਲ ਅਸੀਂ ਰੂਬਰੂ ਕਰਵਾਇਆ ਆਪਣੇ ਸਾਰੇ ਜੋ ਸਾਡੇ ਕੋਲ ਸਾਡੇ ਮਹਿਮਾਨ ਆਏ ਨੇ। ਅਤੇ ਇਹਦੇ ਵਿੱਚ ਜੋ ਅਸੀਂ ਦੇਖਿਆ ਹੈ ਵੀ ਆਮ ਤੌਰ 'ਤੇ ਜ਼ਿਮੀਂਦਾਰਾਂ ਦੇ ਵਿੱਚ ਜਦੋਂ ਅਸੀਂ ਜ਼ਿਮੀਂਦਾਰਾ ਕਰਦੇ ਹਾਂ ਤਾਂ ਅਸੀਂ ਇਹੋ ਜਿਹੀਆਂ ਤਕਨੀਕਾਂ ਅਪਣਾਉਂਦੇ ਹਾਂ ਜਿਨ੍ਹਾਂ ਨਾਲ ਸਾਡਾ ਪਾਣੀ ਜੋ ਹੈ ਉਹ ਅਜਾਈਂ ਵੇਸਟ ਜਾਂਦਾ ਹੈ। ਸੋ ਕੁਛ ਤਕਨੀਕਾਂ ਜਿਹੜੀਆਂ ਯੂਨੀਵਰਸਿਟੀ ਨੇ ਇਜਾਦ ਕੀਤੀਆਂ ਨੇ, ਜਿਨ੍ਹਾਂ ਦੇ ਨਾਲ ਅਸੀਂ ਜੋ ਪਾਣੀ ਸਾਡਾ ਵੱਧ ਪਾਣੀ ਜਿਹੜਾ ਖਰਾਬ ਹੁੰਦਾ ਹੈ, ਜੋ ਸਾਡੇ ਕੰਮ ਨਹੀਂ ਆਉਂਦਾ ਹੈ, ਉਹਨੂੰ ਅਸੀਂ ਬਚਾ ਸਕਦੇ ਹਾਂ, ਤਾਂ ਕਿ ਜੋ ਸਾਡਾ ਇਸ ਵੇਲੇ, ਕਿਉਂਕਿ ਸਾਡੀ ਜੋ ਸਿੰਚਾਈ ਹੈਗੀ ਹੈ ਇਸ ਵੇਲੇ, ਉਹ ਸਾਰੀ ਸਾਰੀ ਜ਼ਮੀਨਦੋਜ਼ ਪਾਣੀ ਦੇ ਉੱਤੇ ਨਿਰਭਰ ਕੀਤੀ ਹੈ। ਕੁਛ ਪਾਣੀ ਅਸੀਂ ਨਹਿਰਾਂ ਦਾ ਵੀ ਵਰਤਦੇ ਹਾਂ, ਪਰ ਆਮ ਤੌਰ 'ਤੇ ਜਿਹੜੀ ਗੱਲ ਹੁਣ ਸੁਣਨ ਨੂੰ ਆਉਂਦੀ ਹੈ ਬਈ ਜ਼ਮੀਨ ਦੇ ਵਿੱਚ ਜੋ ਪਾਣੀ ਦਾ ਪੱਧਰ ਹੈ ਉਹ ਕਾਫੀ ਡੂੰਘਾ ਜਾ ਰਿਹਾ ਹੈ। ਉਹਦਾ ਕਾਰਨ ਇਹੀ ਹੈ ਵੀ ਅਸੀਂ ਜਿੰਨੀ ਲੋੜ ਹੈ ਸਾਡੀ, ਅਸੀਂ ਉਸ ਤੋਂ ਵੱਧ ਪਾਣੀ ਜੋ ਹੈ ਉਹ ਵਰਤ ਰਹੇ ਹਾਂ, ਤਾਂ ਉਹ ਪਾਣੀ ਜਿਹੜਾ ਵੱਧ ਵਰਤਿਆ ਜਾ ਰਿਹਾ ਉਹ ਸਾਡੇ ਫਸਲ ਉਤਪਾਦਨ ਦੇ ਵਿੱਚ ਬਹੁਤਾ ਕੰਮ ਨਹੀਂ ਆਉਂਦਾ, ਸਗੋਂ ਸਾਨੂੰ ਨੁਕਸਾਨ ਕਰਦਾ ਹੈ। ਸੋ ਉਸ ਜ਼ਮੀਨਦੋਜ਼ ਪਾਣੀ ਜਿਹੜਾ ਹੈ ਉਹ ਜਿਹੜਾ ਡੂੰਘਾ ਜਾ ਰਿਹਾ ਹੈ, ਉਹਨੂੰ ਜੇ ਅਸੀਂ ਬਚਾਉਣਾ ਹੈ ਆਪਣੇ ਪਾਣੀ ਨੂੰ, ਤਾਂ ਸਾਨੂੰ ਜਿਹੜੀਆਂ ਤਕਨੀਕਾਂ ਵੱਖੋ ਵੱਖਰੀਆਂ ਜੋ ਯੂਨੀਵਰਸਿਟੀ ਨੇ ਇਜਾਦ ਕੀਤੀਆਂ ਨੇ, ਉਹਨਾਂ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਜਿਸ ਦੇ ਵਿੱਚ ਡਰਿਪ ਇਰੀਗੇਸ਼ਨ ਜੋ ਹੈ ਉਹ ਇੱਕ ਅਹਿਮ ਹੈ, ਤੁਪਕਾ ਸਿੰਚਾਈ ਵਿਧੀ ਜਿਸ ਨੂੰ ਅਸੀਂ ਕਹਿੰਦੇ ਹਾਂ। ਸੋ ਸਾਡੇ ਕੋਲ ਤਕਰੀਬਨ 18 ਫਸਲਾਂ ਐਸੀਆਂ ਨੇ ਜਿਨ੍ਹਾਂ ਦੇ ਵਿੱਚ ਅਸੀਂ ਇਸ ਤੁਪਕਾ ਸਿੰਚਾਈ ਵਿਧੀ ਨੂੰ ਆਪਣੇ ਇਹਨਾਂ ਫਸਲਾਂ ਦੇ ਉੱਤੇ ਸਿਫਾਰਿਸ਼ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕੀਤੀ ਗਈ ਹੈ। ਇਹਨਾਂ ਤਕਨੀਕਾਂ ਨੂੰ ਅਪਣਾਉਣ ਦੇ ਨਾਲ ਜੋ ਪਾਣੀ ਹੈ ਉਹਦੀ ਸਾਡੀ ਤਕਰੀਬਨ 40% ਤੋਂ ਲੈ ਕੇ 50% ਤੱਕ ਪਾਣੀ ਜੋ ਹੈ ਉਹਦੀ ਬਚਤ ਹੋ ਜਾਂਦੀ ਹੈ। ਜੋ ਅਸੀਂ ਆਮ ਪਾਣੀ ਖੁੱਲ੍ਹੇ ਖੇਤ 'ਚ ਪਾਣੀ ਛੱਡ ਕੇ ਲਾਉਂਦੇ ਹਾਂ, ਉਹਦੇ ਨਾਲੋਂ ਇਹਨਾਂ ਤਕਨੀਕਾਂ ਦੇ ਵਿੱਚ 50% ਪਾਣੀ ਦੀ ਬਚਤ ਹੋ ਜਾਂਦੀ ਹੈ। ਸੋ ਉਸ ਬਚਤ ਦੇ ਨਾਲ ਕੀ ਹੁੰਦਾ, ਸਾਡੇ ਜਿਹੜਾ ਜ਼ਮੀਨ ਦੇ ਉੱਤੇ ਜ਼ਮੀਨ ਦੋਜ਼ ਜਿਹੜਾ ਸਾਡਾ ਪਾਣੀ ਹੈ ਉਹ 'ਤੇ ਭਾਰ ਜਿਹੜਾ ਘਟੇਗਾ, ਅਤੇ ਉਸ ਦੇ ਨਾਲ ਪਾਣੀ ਜਿਹੜਾ ਨੀਵੇਂ ਜੋ ਉਹਦਾ ਪੱਧਰ ਨੀਵਾਂ ਹੋ ਰਿਹਾ ਹੈ ਉਹਨੂੰ ਬਚਾਉਣ ਦੇ ਵਿੱਚ ਉਹ ਸਹਾਈ ਹੋਏਗਾ। ਤਾਂ ਸਿਰਫ ਇਹ ਨਹੀਂ ਹੈ ਵੀ ਇਹ ਪਾਣੀ ਸਿਰਫ ਬਚਦਾ ਇਹਦੇ ਨਾਲ, ਇਹਨਾਂ ਤਕਨੀਕਾਂ ਨੂੰ ਅਪਣਾਉਣ ਦੇ ਨਾਲ ਜੋ ਸਾਡੀ ਫਸਲਾਂ ਦੀ ਕੁਆਲਿਟੀ ਹੈਗੀ ਹੈ ਉਹਦੀ ਕੁਆਲਿਟੀ ਪਲੱਸ ਉਹਦੀ ਜਿਹੜੀ ਪ੍ਰੋਡਕਸ਼ਨ ਹੈਗੀ ਆ ਉਹ ਵੀ ਵੱਧ ਜਾਂਦੀ ਹੈ। ਸਾਨੂੰ ਇਹਨਾਂ ਤਕਨੀਕਾਂ ਨੂੰ ਅਪਣਾਉਣਾ ਚਾਹੀਦਾ ਹੈ। ਨਾਲ ਦੀ ਨਾਲ ਮੈਂ ਇੱਥੇ ਇਹ ਵੀ ਦੱਸ ਦਿਆਂ ਵੀ ਇਹਨਾਂ ਜਿਹੜੀਆਂ ਤਕਨੀਕਾਂ ਹੈਗੀਆਂ ਇਹਦੇ ਉੱਤੇ ਸਰਕਾਰ ਵੱਲੋਂ ਸਬਸਿਡੀ ਵੀ ਦਿੱਤੀ ਜਾਂਦੀ ਹੈ। ਸੋ ਤਕਰੀਬਨ 90% ਤੱਕ ਜੋ ਸਬਸਿਡੀ ਹੈਗੀ ਹੈ ਉਹ ਸਰਕਾਰ ਵੱਲੋਂ ਦਿੱਤੀ ਜਾਂਦੀ, 10% ਜੋ ਹੈ ਜੋ ਕੋਸਟ ਹੈਗੀ ਹੈ ਉਹਦਾ ਸਿਰਫ ਜ਼ਿਮੀਂਦਾਰ ਨੇ ਆਪਣੇ ਵੱਲੋਂ ਪੇ ਕਰਨਾ ਹੁੰਦਾ। ਸੋ ਇਸ ਜੇ ਤੁਸੀਂ ਸਬਸਿਡੀ ਲੈਣੀ ਹੈਗੀ ਜਾਂ ਤੁਸੀਂ ਇਹ ਚੀਜ਼ਾਂ ਲਾਉਣਾ, ਤਾਂ ਤੁਹਾਨੂੰ ਕੀ ਕਰਨਾ ਪਏਗਾ? ਤੁਸੀਂ ਆਪਣੇ ਜ਼ਿਲ੍ਹੇ ਦੇ ਜੋ ਤੁਹਾਡਾ District Soil and Water Conservation ਅਫਸਰ ਹੈਗਾ, ਉਹਦੇ ਨਾਲ ਤੁਸੀਂ ਰਾਬਤਾ ਕਾਇਮ ਕਰੋ। ਬਲਾਕ ਲੈਵਲ 'ਤੇ ਵੀ ਕੁਛ ਅਧਿਕਾਰੀ ਨੇ, ਤੁਸੀਂ ਉਹਨਾਂ ਦਾ ਰਾਬਤਾ ਕਾਇਮ ਕਰ ਸਕਦੇ ਹੋ। ਜ਼ਿਲ੍ਹੇ ਦੇ ਮੁੱਖ ਜੋ ਖੇਤੀਬਾੜੀ ਅਫਸਰ ਹੈਗਾ, ਤੁਸੀਂ ਉਹਨਾਂ ਦਾ ਰਾਬਤਾ ਕਾਇਮ ਕਰੋ ਤਾਂ ਕਿ ਤੁਸੀਂ ਇਸ ਜਿਹੜੀ ਸਾਡੀ ਡਰਿਪ ਇਰੀਗੇਸ਼ਨ ਟੈਕਨੋਲੋਜੀ ਹੈ, ਉਹ ਤੁਸੀਂ ਆਪਣੇ ਖੇਤਾਂ ਵਿੱਚ ਲਵਾ ਸਕੋ।
ਕੰਢੀ ਇਲਾਕੇ ਦੀਆਂ ਸਮੱਸਿਆਵਾਂ ਜਿਹੜੀਆਂ ਬਾਕੀ ਪੰਜਾਬ ਨਾਲੋਂ ਬਿਲਕੁਲ ਅਲੱਗ ਨੇ। ਉੱਥੇ ਜਿਹੜਾ ਪਾਣੀ ਦੀ ਸਮੱਸਿਆ ਬਹੁਤ ਗੰਭੀਰ ਆ ਤੇ ਜ਼ਮੀਨ ਦਾ ਜਿਹੜਾ ਭੋਂ ਖੋਰ ਆ, ਉਹ ਵੀ ਬਹੁਤ ਜ਼ਿਆਦਾ ਹੋ ਰਿਹਾ। ਉਹਦੇ ਲਈ ਪਿਛਲੇ 2-3 ਸਾਲਾਂ ਦੇ ਵਿੱਚ ਜਿਹੜੀਆਂ ਤਕਨੀਕਾਂ ਸਾਡੇ ਉੱਥੇ ਖੋਜ ਕੇਂਦਰ ਨੇ ਦੱਸੀਆਂ ਨੇ, ਉਹ ਇੱਥੇ ਸਾਰਿਆਂ ਨਾਲ ਸਾਂਝੀਆਂ ਕੀਤੀਆਂ ਨੇ। ਉਹਨਾਂ ਦੇ ਵਿੱਚ ਮੁੱਖ ਤੌਰ ਦੇ ਉੱਤੇ ਆ ਕਿ ਸਾਡੇ ਉੱਥੇ ਜਿਹੜੀ ਆ ਬਾਰਿਸ਼ਾਂ ਘਟ ਰਹੀਆਂ ਨੇ, ਇਸ ਕਰਕੇ ਮੀਂਹ ਦੇ ਪਾਣੀ ਦੀ ਸੰਭਾਲ ਕਰਨੀ ਬੜੀ ਜ਼ਰੂਰੀ ਹੈ। ਮੀਂਹ ਦੇ ਪਾਣੀ ਦੀ ਸੰਭਾਲ ਦੇ ਲਈ ਸਾਡੇ ਕੋਲ ਰੇਨ ਵਾਟਰ ਹਾਰਵੈਸਟਿੰਗ ਸਟਰਕਚਰ ਬਣਾਉਣ ਦੀ ਲੋੜ ਆ, ਫਾਰਮ ਪੌਂਡ ਬਣਾਉਣ ਦੀ ਲੋੜ ਆ। ਉਹਨਾਂ ਦੀ ਜਿਹੜੀ ਲਾਈਨਿੰਗ ਕਰਕੇ ਉਸ ਪਾਣੀ ਨੂੰ ਡਰਿਪ ਸਿਸਟਮ ਦੇ ਨਾਲ, ਸਪ੍ਰਿੰਕਲਰ ਦੇ ਨਾਲ ਯੂਜ਼ ਕਰਕੇ ਅਸੀਂ ਉਹਦਾ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹਾਂ। ਇਸੇ ਤਰ੍ਹਾਂ ਸਾਡੇ ਜਿਹੜੇ ਉੱਥੇ ਵਾਟਰ ਬਾਡੀਜ਼ ਨੇ, ਉਹਨਾਂ ਦੇ ਵਿੱਚ ਸਿਲਟੇਸ਼ਨ ਬਹੁਤ ਹੋ ਰਹੀ ਹੈ। ਉਹਨੂੰ ਰੋਕਣ ਦੇ ਲਈ ਵੀ ਅਸੀਂ ਉਹਨੂੰ ਟੈਸਟ ਕਰਨ ਦੇ ਲਈ ਅਸੀਂ ਕੁਝ ਟੈਕਨੀਕਸ ਡਿਵੈਲਪ ਕੀਤੀਆਂ ਨੇ। ਇਸ ਤੋਂ ਬਿਨਾਂ ਸਾਡੇ ਉਸ ਏਰੀਏ ਦੇ ਵਿੱਚ ਜਿਹੜਾ ਇਹ ਮੀਂਹ ਦੇ ਪਾਣੀ ਦੀ ਸੰਭਾਲ ਦੇ ਨਾਲ ਨਾਲ ਜਿਹੜੀਆਂ ਸਾਡੇ ਕੋਲ ਫਸਲਾਂ ਲਈ ਜਿੰਨਾ ਕੁ ਪਾਣੀ ਅਵੇਲੇਬਲ ਆ, ਉਹਨੂੰ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਤੇ ਉਸ ਤੋਂ ਬਿਨਾਂ ਜਿਹੜਾ ਪਾਣੀ ਨੂੰ ਬਚਾਉਣ ਦੇ ਤਰੀਕੇ, ਜਿੱਦਾਂ ਮਲਚਿੰਗ ਆ ਜਾਂ ਹੋਰ ਚੀਜ਼ਾਂ ਨੇ, ਜਿਹਦੇ ਨਾਲ ਇਨ ਸਿਟੂ ਮੋਇਸਚਰ ਕੰਜ਼ਰਵੇਸ਼ਨ ਕਰਕੇ ਅਸੀਂ ਬਚਾ ਸਕਦੇ ਹਾਂ, ਉਹਦੇ ਤੇ ਅਸੀਂ ਜ਼ੋਰ ਦੇ ਰਹੇ ਹਾਂ। ਇਹਦੇ ਨਾਲ ਨਾਲ ਜਿਹੜਾ ਸਾਡੇ ਕੰਢੀ ਇਲਾਕੇ ਦੇ ਵਿੱਚ ਇਹ ਜਿਹੜਾ ਫਾਰਮ ਪੌਂਡ ਦਾ ਕਨਸੈਪਟ ਆ, ਉਹਦੀ ਬਹੁਤ ਜ਼ਿਆਦਾ ਲੋੜ ਆ। ਉਹਦੇ ਲਈ ਡਿਪਾਰਟਮੈਂਟ ਜਿਹੜਾ ਅੱਗੋਂ ਜੇ ਕੋਈ ਪ੍ਰਮੋਸ਼ਨ ਕਰੇ ਤਾਂ ਉਹਦਾ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ।
ਜਿਹੜਾ ਸੋਇਲ ਕੰਜ਼ਰਵੇਸ਼ਨ ਆਫੀਸਰ ਵਰਕਸ਼ਾਪ ਹੋ ਰਹੀ ਹੈ, ਉਹਦੇ ਵਿੱਚ ਆਪਣੀ ਇੱਕ ਟੈਕਨੋਲੋਜੀ ਜਿਹੜੀ ਹੈਗੀ ਹੈ ਕਿ ਬਾਇਓ ਰਿਟੈਂਸ਼ਨ ਸੈੱਲ, ਜਿਹੜੀ ਕਿ ਮੀਂਹ ਦੇ ਪਾਣੀ ਨੂੰ ਰਿਚਾਰਜ ਕਰਨ ਵਾਸਤੇ ਇਸਤੇਮਾਲ ਹੁੰਦੀ ਹੈ, ਉਹਦੇ ਬਾਰੇ ਕੁਝ ਦੱਸਣ ਜਾ ਰਹੀ ਹਾਂ ਤੁਹਾਨੂੰ। ਇਹਦੇ ਵਿੱਚ ਆਪਾਂ ਦੇਖਿਆ ਹੈ ਕਿ ਜੇ ਆਪਾਂ ਅੱਜ ਸ਼ਹਿਰਾਂ ਦੀ ਗੱਲ ਕਰੀਏ ਤੇ ਸ਼ਹਿਰਾਂ ਦੇ ਵਿੱਚ ਜਿਹੜੇ ਆਪਣੇ ਪੇਵਮੈਂਟਸ ਹੈਗੀਆਂ, ਉਹਨਾਂ ਨੂੰ ਆਪਾਂ ਪੱਕਾ ਕਰੀ ਜਾਂਦੇ ਹਾਂ ਤੇ ਸੜਕਾਂ ਤੋਂ ਜਿਹੜਾ ਪਾਣੀ ਹੁੰਦਾ ਵਾ, ਉਹ ਰੁੜ ਕੇ ਪੇਵਮੈਂਟਸ ਤੇ ਨਹੀਂ ਚੜ੍ਹ ਸਕਦਾ, ਕਿਉਂਕਿ ਪੇਵਮੈਂਟਸ ਉੱਚੀਆਂ ਵੀ ਹੁੰਦੀਆਂ ਨੇ। ਤੇ ਜੇ ਆਪਾਂ ਉਹਦੀ ਜਗ੍ਹਾ ਗ੍ਰੀਨ ਏਰੀਆ ਰੱਖਾਂਗੇ ਤੇ ਉੱਥੋਂ ਪਾਣੀ ਰਿਚਾਰਜ ਹੋ ਜਾਏਗਾ। ਤੇ ਇਹਦੇ ਨਾਲ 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 ਜਿਹੜਾ ਗ੍ਰੀਨ ਏਰੀਆ ਹੈਗਾ ਵਾ, ਉਹਦੇ ਵਿੱਚ ਜਿਹੜੇ ਪਲਾਂਟਸ ਆਪਾਂ ਲਾਏ ਲਾਏ ਹੁੰਦੇ ਨੇ, ਉਹ ਜਿਹੜੇ ਵਾਤਾਵਰਨ ਨੂੰ ਵੀ ਵਧੀਆ ਕਰਦੇ ਨੇ। ਤੇ ਇਹ ਜਿਹੜੀ ਟੈਕਨੋਲੋਜੀ ਹੈ, ਇਹ ਲੋ ਇੰਪੈਕਟ ਡਿਵੈਲਪਮੈਂਟ ਸਟਰਕਚਰਸ ਦੇ ਵਿੱਚ ਆਂਦੀ ਹੈ। ਇਹ ਟੈਕਨੋਲੋਜੀ ਇਹਦੇ ਵਿੱਚ ਕੀ ਹੈਗਾ ਵੀ ਇਹਦੇ ਵਿੱਚ ਲੋ ਇੰਪੈਕਟ ਡਿਵੈਲਪਮੈਂਟਸ ਦੇ ਵਿੱਚ ਬਾਇਓ ਰਿਟੈਂਸ਼ਨ ਸੈੱਲ ਇਹਨੂੰ ਆਪਾਂ ਕਹਿੰਦੇ ਆ। ਤੇ ਬਾਇਓ ਰਿਟੈਂਸ਼ਨ ਸੈੱਲ ਜਿਹੜਾ ਹੈਗਾ ਵੈ, ਇਹਦੇ ਵਿੱਚ ਇਹ 5.5 ਫੁੱਟ ਡੀਪ ਹੈਗਾ ਵੈ ਤੇ ਉਹਦੇ ਵਿੱਚ ਆਪਾਂ ਤਕਰੀਬਨ 2.5 ਫੁੱਟ ਤੱਕ ਗਟਕਾ ਪਾਇਆ ਹੋਇਆ ਵੈ।
ਤੇ ਉਸ ਤੋਂ ਉੱਤੇ ਸਾਡੇ ਕੋਲ ਇੱਕ ਡਰੇਨੇਜ ਹੈ ਤੇ ਉਸ ਤੋਂ ਉੱਪਰ ਆਪਣੇ ਕੋਲ ਜਿਹੜੀ ਹੈਗੀ ਹੈ ਪੀ ਗ੍ਰੇਵਲਸ ਹੈਗੇ, ਯਾਨੀ ਕਿ ਦਾਣੇਦਾਰ ਬਜਰੀ ਪਾਈ ਹੋਈ ਹੈ ਤੇ ਉਸ ਤੋਂ ਉੱਪਰ ਆਪਾਂ ਮਿੱਟੀ ਤੇ ਕੰਪੋਸਟ ਪਾਇਆ ਹੋਇਆ ਤੇ ਸੈਂਡ ਦੀ ਮਾਤਰਾ ਉਹਦੇ ਵਿੱਚ ਬਹੁਤ ਜ਼ਿਆਦਾ ਹੈ। ਇੰਨਾ ਇੰਨਾ ਕੁ ਆਪਾਂ ਰੱਖਦੇ ਹਾਂ ਸੋਇਲ ਦੀ ਮਾਤਰਾ ਕਿ ਤਾਂ ਕਿ ਜਿਹੜੇ ਆਹ ਪਲਾਂਟਸ ਹੈਗੇ ਆ, ਇਹ ਗਰੋ ਕਰ ਸਕਣ। ਤੇ ਇਹ ਇੱਕ ਜਿਹੜਾ ਸੈੱਲ ਹੈਗਾ ਵੈ, ਇਹ ਤਕਰੀਬਨ 4500 ਲੀਟਰ ਦੀ ਟੈਂਕੀ ਹੈਗਾ ਵੈ। 4500 ਲੀਟਰ ਪਾਣੀ ਸਾਂਭ ਲੈਂਦਾ ਇੱਕੋ ਟਾਈਮ ਤੇ। ਤੇ ਇਸ ਤੋਂ ਇਲਾਵਾ ਜਿਹੜਾ ਇਹ ਤੋਂ ਜ਼ਮੀਨ ਵਿੱਚ ਰਿਚਾਰਜ ਹੋ ਰਿਹਾ ਵੈ, ਉਹ ਵੱਧ ਹੈਗਾ ਵੈ। ਤੇ ਜੇ ਆਪਾਂ ਇਹਨੂੰ ਕਹਿੰਦੇ ਵੀ ਇੱਕ ਸਟਰਕਚਰ ਨਹੀਂ ਆਪਾਂ ਲਾਣਾ, ਆਪਾਂ ਇਹ ਸਟਰਕਚਰ ਟ੍ਰੇਨ ਦੇ ਵਿੱਚ ਲਾਣੇ ਹੁੰਦੇ ਆ। ਤੇ ਇਹਦਾ ਇੱਕ ਥੰਬ ਰੂਲ ਇਹ ਹੈਗਾ ਵੇ ਵੀ ਜੇ ਆਪਣੇ ਕੋਲ ਜੇ 1000 ਮੀਟਰ ਸਕੁਅਰ ਦਾ ਏਰੀਆ ਹੈਗਾ ਵੈ ਤੇ ਉਹਦਾ 3 ਤੋਂ 8% ਏਰੀਆ ਜੇ ਆਪਾਂ ਇਹਨਾਂ ਸੈਲਸ ਨੂੰ ਦੇ ਦਈਏ ਤਾਂ ਇਹ ਸਾਰੇ ਏਰੀਆ ਦਾ ਪਾਣੀ ਸਾਂਭ ਲੇਗਾ।
ਇਹ ਹਮਾਰੇ ਡਿਪਾਰਟਮੈਂਟ ਦੀ ਰਿਕਮੈਂਡੇਸ਼ਨ ਹੈ ਰਿਗਾਰਡਿੰਗ ਛੱਪੜ ਦੇ ਪਾਣੀ ਦੀ ਟੈਸਟ ਕਰਨੇ ਵਾਸਤੇ। ਪੰਜਾਬ 'ਚ 17,000 ਛੱਪੜ ਨੇ ਜਿਨ੍ਹਾਂ ਦਾ ਪਾਣੀ ਟੈਸਟ ਹੋਣਾ ਬੜਾ ਜ਼ਰੂਰੀ ਹੈ। ਪੰਜਾਬ 'ਚ water level, ground water level ਧੀਰੇ ਧੀਰੇ ਨੀਚੇ ਜਾ ਰਿਹਾ। ਇਰੀਗੇਸ਼ਨ ਵਾਸਤੇ ਪਾਣੀ ਬੜਾ ਬੜੀ ਜ਼ਰੂਰੀ ਆ, ਜਿਸ ਵਾਸਤੇ ਛੱਪੜ ਦਾ ਪਾਣੀ ਟੈਸਟ ਹੋਣਾ ਬੜਾ ਜ਼ਰੂਰੀ ਆ। ਸਰਫੇਸ ਵਾਟਰ 'ਚ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਇੱਕ ਸਿਫਾਰਿਸ਼ ਵੀ ਹੈ ਕਿ ਉਹ ਮਾਈਕਰੋਬਾਇਓਲੋਜੀ ਵਾਸਤੇ ਪਾਣੀ ਟੈਸਟ ਹੋਣਾ ਚਾਹੀਦਾ, ਤਾਂ ਕਿ ਕੋਈ ਜੀਵਾਣੂ ਜੋ ਬਿਮਾਰੀਆਂ ਕਰਦੇ ਨੇ, ਉਹ ਅਗਰ ਡਾਇਰੈਕਟ ਖੇਤਾਂ 'ਚ ਚਲਾ ਗਿਆ ਤਾਂ ਬਿਮਾਰੀ ਕਰ ਸਕਦੇ ਨੇ। ਤਾਂ ਇਸ ਵਾਸਤੇ ਡਿਪਾਰਟਮੈਂਟ ਮਾਈਕਰੋਬਾਇਓਲੋਜੀ ਨੇ ਇੱਕ ਕਿੱਟ ਡਿਵੈਲਪ ਕੀਤੀ ਹੈ, 100 ml ਛੱਪੜ ਦਾ ਪਾਣੀ ਜਿਸ ਵਿੱਚ ਟੈਸਟ ਹੁੰਦਾ ਹੈ। ਇਹ ਕਿੱਟ, ਇਸ ਵਿੱਚ ਅਸੀਂ 100 ml ਛੱਪੜ ਦਾ ਪਾਣੀ ਪਾਉਂਦੇ ਹਾਂ। ਇਫ ਪਾਣੀ 72 ਘੰਟੇ 'ਚ ਅਗਰ ਪੀਲਾ ਹੋ ਜਾਂਦਾ ਹੈ ਤਾਂ ਇਸ ਦਾ ਮਤਲਬ ਇਹ ਆ ਕਿ ਉਸ 'ਚ ਜੀਵਾਣੂ ਕੋਲੀਫਾਰਮ, ਟੋਟਲ ਕੋਲੀਫਾਰਮ 1000 ਤੋਂ ਉੱਤੇ ਆ। ਇਫ ਇਹ ਟੋਟਲ ਕੋਲੀਫਾਰਮ 1000 ਤੋਂ ਉੱਤੇ ਹੈ ਤਾਂ ਇਹ ਬਿਮਾਰੀ ਕਰ ਸਕਦੇ ਨੇ, ਮਿੱਟੀ ਦੀ ਗੁਣਵੱਤਾ ਨੂੰ ਘਟਾ ਸਕਦੇ ਨੇ। ਤਾਂ ਇਹ ਟੈਸਟ ਹੋਣਾ ਬਹੁਤ ਜ਼ਰੂਰੀ ਆ ਤਾਂ ਕਿ ਸਾਡਾ ਜੋ ਛੱਪੜ ਦਾ ਪਾਣੀ ਹੈ ਲਗਾਤਾਰ ਟੈਸਟ ਹੋ ਕੇ ਖੇਤਾਂ 'ਚ ਜਾ ਸਕੇ ਔਰ ਇਰੀਗੇਸ਼ਨ ਵਾਸਤੇ ਯੂਜ਼ ਹੋ ਸਕੇ।
ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇਸ ਵਰਕਸ਼ਾਪ ਦੇ ਵਿੱਚ ਖੇਤੀ ਮਾਹਿਰਾਂ ਵੱਲੋਂ ਅਤੇ ਪਸਾਸ ਸਿੱਖਿਆ ਮਾਹਿਰਾਂ ਵੱਲੋਂ ਫੀਲਡ ਵਿੱਚ ਆ ਰਹੀਆਂ ਮੁਸ਼ਕਲਾਂ ਨੂੰ ਆਪਸ ਦੇ ਵਿੱਚ ਸਾਂਝਾ ਕੀਤਾ ਗਿਆ ਔਰ ਉਹਨਾਂ ਮੁਸ਼ਕਲਾਂ ਦੇ ਹੱਲ ਲਈ ਯੂਨੀਵਰਸਿਟੀ ਦੇ ਖੇਤੀ ਮਾਹਿਰਾਂ ਵੱਲੋਂ ਉਹਨਾਂ ਨੂੰ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਜੋ ਨਵੀਆਂ ਤਕਨੀਕਾਂ, ਉਹਨਾਂ ਦੇ ਬਾਰੇ ਚਰਚਾ ਕੀਤੀ ਗਈ। ਉਮੀਦ ਹੈ ਤੁਸੀਂ ਸਾਰੇ ਇਸ ਪ੍ਰੋਗਰਾਮ ਦਾ ਲਾਹਾ ਲਓਗੇ ਤੇ ਅੱਜ ਜਿਹੜੀ ਮਾਹਿਰਾਂ ਦੇ ਵੱਲੋਂ ਜਾਣਕਾਰੀ ਦਿੱਤੀ ਹੈ, ਉਹਦਾ ਫਾਇਦਾ ਉਠਾਓਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।